ਖੇਮ ਕੁਸ਼ਲ ਸਹਿਜ ਆਨੰਦ, ਸਾਧ ਸੰਗ ਭਜ ਪਰਮਾਨੰਦ। ਮਨੁੱਖ ਮਾਤਰ ਨੂੰ ਸਮਝਾਉਂਦੇ ਹੋਏ ਪੰਚਮ ਪਾਤਸ਼ਾਹ ਧੰਨ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਫਰਮਾਨ ਕਰਦੇ ਹਨ, ਖੇਮ ਕੁਸ਼ਲ। ਖੇਮ ਦਾ ਮਤਲਬ ਹੈ ਅਕਸ਼ੇਮ, ਭਾਵ ਅਟਲ ਸੁਖ, ਇੱਕ ਇਹੋ ਜਿਹਾ ਸੁੱਖ ਜਿਹੜਾ ਕਦੇ ਵੀ ਸਮਾਪਤ ਨਾ ਹੋਵੇ। ਅਗਲਾ ਬਚਨ ਹੈ ਕੁਸ਼ਲ। ਕੁਸ਼ਲ ਦਾ ਮਤਲਬ ਹੈ ਸੁਖ ਸ਼ਾਂਤ, ਸੌਖਾ ਜੀਵਨ। ਸਹਿਜ, ਸਹਿਜ ਦਾ ਮਤਲਬ ਹੈ ਆਤਮਿਕ ਅਡੋਲਤਾ, ਜਿਹੜਾ ਅੰਦਰ ਕਹਿੰਦਾ ਨਾ ਬੰਦੇ ਦਾ ਅੰਦਰ ਡੋਲਦਾ ਹੈ, ਉਹ ਆਤਮਿਕ ਅਡੋਲਤਾ ਉਹਦੇ ਉਹਨੂੰ ਕਹਿੰਦੇ ਨੇ ਸਹਿਜ, ਜਦੋਂ ਡੋਲਣਾ ਬੰਦ ਹੋ ਜਾਵੇ। ਤੇ ਅਗਲਾ ਬਚਨ ਹੈ ਆਨੰਦ। ਆਨੰਦ ਦੀ ਵਿਆਖਿਆ ਬਹੁਤ ਵੱਡੀ ਹੈ, ਸਪੈਸ਼ਲ ਇੱਕ ਬਾਣੀ ਆਨੰਦ ਸਾਹਿਬ ਆਨੰਦ ਦੇ ਬਾਰੇ ਵਿੱਚ ਲਿਖੀ ਗਈ ਹੈ ਤੇ ਆਪਾਂ ਇਹਦੇ ਅਰਥ ਵੀ ਕੀਤੇ ਨੇ। ਆਨੰਦ ਭਾਵ ਸਦੀਵ ਕਾਲ ਦਾ ਮਨੁੱਖ ਦੀ ਝੋਲੀ ਵਿੱਚ ਪਿਆ ਹੋਇਆ ਆਨੰਦ, ਇੱਕ ਐਸੀ ਅਵਸਥਾ ਜਿਹਦੇ ਵਿੱਚ ਮਨੁੱਖ ਨੂੰ ਕਿਸੇ ਤਰ੍ਹਾਂ ਦੀ ਕੋਈ ਕੋਈ ਇੱਛਾ ਨਾ ਰਹਿ ਜਾਵੇ, ਮਨੁੱਖ ਦੇ ਅੰਦਰ ਕੋਈ ਤ੍ਰਿਸ਼ਨਾ ਨਾ ਰਹਿ ਜਾਵੇ, ਕਿਸੇ ਗੱਲ ਦੀ ਕੋਈ ਪਿਆਸ ਭੁੱਖ ਨਾ ਰਹਿ ਜਾਵੇ। ਉਸ ਤੋਂ ਬਾਅਦ ਇਹ ਆਨੰਦ ਦੀ ਅਵਸਥਾ ਸ਼ੁਰੂ ਹੁੰਦੀ ਹੈ। ਕਹਿੰਦਾ ਬੰਦਾ ਕਹਿੰਦਾ ਕਿ ਆਨੰਦ ਹੈ ਜੀ ਸਭ ਕੁਝ। ਕਹਿਣ ਲੱਗੇ ਜੇਕਰ ਇਹ ਤੈਨੂੰ ਅਵਸਥਾਵਾਂ ਚਾਹੀਦੀਆਂ ਨੇ, ਖੇਮ ਚਾਹੀਦਾ, ਕੁਸ਼ਲ ਚਾਹੀਦਾ, ਸਹਿਜਤਾ ਚਾਹੀਦੀ ਹੈ, ਆਨੰਦ ਚਾਹੀਦਾ, ਤੇ ਕੀ ਕਰਨਾ ਪਏਗਾ? ਇੱਕ ਕੰਮ ਕਰੀ, ਸਾਧ ਸੰਗ ਭਜ ਪਰਮਾਨੰਦ। ਸਤ ਸੰਗਤ ਦੇ ਵਿੱਚ ਬੈਠ ਕੇ, ਤੇ ਭਜ ਦਾ ਮਤਲਬ ਹੈ ਭਜਨ ਕਰਨਾ, ਯਾਦ ਕਰਨਾ, ਪਰਮਾਨੰਦ ਦਾ ਮਤਲਬ ਭਾਵ ਪਰਮ ਆਨੰਦ, ਉਹ ਪਰਮਾਤਮਾ ਪ੍ਰਭੂ, ਉਸ ਅਕਾਲ ਪੁਰਖ ਵਾਹਿਗੁਰੂ ਦਾ ਸਿਮਰਨ ਸਤਸੰਗ ਵਿੱਚ ਬੈਠ ਕੇ ਕਰੀ, ਇਹ ਸਾਰੇ ਸੁੱਖ ਤੈਨੂੰ ਪ੍ਰਾਪਤ ਹੋ ਜਾਣਗੇ। ਅਗਲਾ ਬਚਨ ਹੈ ਨਰਕ ਨਿਵਾਰ ਉਧਾਰੋ ਜੀਓ, ਗੁਣ ਗੋਬਿੰਦ ਅੰਮ੍ਰਿਤ ਰਸ ਪੀਓ। ਨਰਕ ਨਿਵਾਰ ਕਹਿੰਦੇ, ਕਹਿਣ ਲੱਗੇ ਨਿਵਾਰ ਦਾ ਮਤਲਬ ਹੈ ਹਟਾ ਦੇਣਾ, ਦੂਰ ਕਰ ਲੈਣਾ, ਨਰਕਾਂ ਨੂੰ ਵੀ ਦੂਰ ਆਪਣੇ ਤੋਂ ਕਰ ਲਵੇਂਗਾ। ਉਧਾਰੋ ਜੀਓ, ਉਧਾਰ ਦਾ ਮਤਲਬ ਹੈ ਬਚਾ ਲੈਣਾ, ਜੀਓ ਦਾ ਮਤਲਬ ਹੈ ਜਿੰਦ। ਆਪਣੀ ਜਿੰਦ ਨੂੰ, ਆਪਣੇ ਅੰਦਰ ਆਤਮਾ, ਆਪਣੀ ਜਾਨ ਨੂੰ ਕਹਿਣ ਲੱਗੇ ਕਿ ਨਰਕਾਂ ਤੋਂ ਬਚਾ ਕੇ ਤੇ ਇਹਦਾ ਉਧਾਰ ਵੀ ਕਰ ਲਓ। ਇਸ ਦਾ ਉਧਾਰ ਕਰਨ ਦਾ ਕੇਵਲ ਤੇ ਕੇਵਲ ਇੱਕੋ ਤਰੀਕਾ ਹੈ, ਨਾਮ ਸਿਮਰਨ ਭਜਨ ਬੰਦਗੀ। ਅਗਲਾ ਬਚਨ ਹੈ ਗੁਣ ਗੋਬਿੰਦ ਅੰਮ੍ਰਿਤ ਰਸ ਪੀਓ। ਤੇ ਕੀ ਕਰਨਾ ਚਾਹੀਦਾ ਹੈ? ਗੋਬਿੰਦ ਦੇ ਗੁਣ ਗਾ ਕੇ ਨਾਮ ਰੂਪੀ ਅੰਮ੍ਰਿਤ ਰਸ ਨੂੰ ਪੀਣਾ ਕਰੀਏ, ਭਾਵ ਨਾਮ ਸਿਮਰਨ ਵਿੱਚ ਜੁੜੀਏ। ਇਸ ਤੋਂ ਅਗਲਾ ਬਚਨ ਹੈ ਚਿੱਤ ਚਿਤਵ ਨਾਰਾਇਣ ਏਕ, ਏਕ ਰੂਪ ਜਾ ਕੇ ਰੰਗ ਅਨੇਕ, ਚਿੱਤ ਚਿਤਵਉ। ਚਿੱਤ ਦਾ ਮਤਲਬ ਹੈ ਆਪਣੇ ਮਨ ਦੇ ਵਿੱਚ, ਚਿੱਤ ਦੇ ਵਿੱਚ। ਚਿੱਤ ਦਾ ਮਤਲਬ ਅਸਲ 'ਚ ਚੇਤੇ ਨਾਲ ਹੈ, ਚੇਤਨਾ ਨਾਲ। ਚੇਤਨਾ ਸ਼ਬਦ ਵੀ ਆਪਾਂ ਇੱਕ ਸੁਣਦੇ ਹਾਂ, ਤੇ ਚੇਤਨਾ ਜਾਂ ਚਿੱਤ ਦਾ ਮਤਲਬ ਹੈ ਚੇਤਾ ਕਰਨਾ, ਯਾਦ ਕਰਨਾ, ਯਾਦਾਸ਼ਤ ਸਾਡੀ। ਕਹਿਣ ਲੱਗੇ ਚਿੱਤ ਚਿਤਵਉ, ਆਪਣੇ ਚਿੱਤ ਦੇ ਅੰਦਰ ਉਸ ਨੂੰ ਚੇਤੇ ਕਰੋ। ਨਾਰਾਇਣ ਏਕ, ਜਿਹੜਾ ਇੱਕ ਪਰਮਾਤਮਾ ਅਕਾਲ ਪੁਰਖ ਨਾਰਾਇਣ ਹੈ, ਆਪਣੇ ਮਨ ਦੇ ਅੰਦਰ ਉਸ ਦਾ ਸਿਮਰਨ ਕਰੋ। ਤੇ ਅਗਲਾ ਬਚਨ ਹੈ ਏਕ ਰੂਪ ਜਾ ਕੇ ਰੰਗ ਅਨੇਕ। ਉਹ ਪਰਮਾਤਮਾ ਅਸਲ ਦੇ ਵਿੱਚ ਹੈ ਇੱਕ ਹੀ, ਪਰ ਉਹਦੇ ਰੰਗ ਅਨੇਕ ਨੇ। ਉਹ ਫੁੱਲਾਂ ਦੇ ਵਿੱਚ ਵੀ ਫੁੱਲ ਬਣ ਕੇ ਵੀ ਸਮਾਇਆ, ਉਹ ਪੰਛੀਆਂ ਦੇ ਵਿੱਚ ਵੀ ਸਮਾਇਆ, ਉਹ ਕੀੜਿਆਂ ਦੇ ਵਿੱਚ ਵੀ ਸਮਾਇਆ, ਉਹ ਹਰ ਇੱਕ ਜੀਵ ਦੇ ਅੰਦਰ, ਵਨਸਪਤੀ ਦੇ ਅੰਦਰ, ਪੌਣ ਪਾਣੀ ਦੇ ਅੰਦਰ, ਇੱਥੋਂ ਤੱਕ ਕਿ ਪੰਜਾਂ ਤੱਤਾਂ ਦੇ ਜਿਹਦੇ ਤੋਂ ਇਹ ਸਾਰੀ ਸ੍ਰਿਸ਼ਟੀ ਦਾ ਨਿਰਮਾਣ ਹੋਇਆ ਹੈ, ਹਰ ਇੱਕ ਤੱਤ ਦੇ ਅੰਦਰ ਉਹ ਪਰਮਾਤਮਾ ਸਮਾਇਆ। ਕਹਿਣ ਲੱਗੇ ਏਕ ਰੂਪ ਜਾ ਕੇ ਰੰਗ ਅਨੇਕ, ਉਹ ਹੈ ਇੱਕ ਹੀ, ਲੇਕਿਨ ਉਹ ਵੱਖ-ਵੱਖ ਰੂਪ ਅਨੇਕਾਂ ਰੂਪਾਂ ਦੇ ਵਿੱਚ, ਅਨੇਕਾਂ ਰੰਗਾਂ ਦੇ ਵਿੱਚ ਇਸ ਸ੍ਰਿਸ਼ਟੀ 'ਚ ਸਮਾਇਆ ਪਿਆ। ਗੋਪਾਲ ਦਾਮੋਦਰ ਦੀਨ ਦਿਆਲ, ਦੁੱਖ ਭੰਜਨ ਪੂਰਨ ਕਿਰਪਾਲ। ਅਗਲੇ ਬਚਨ ਵਿੱਚ ਗੋਪਾਲ, ਇਹਦਾ ਮਤਲਬ ਹੈ, ਗੋ ਦਾ ਮਤਲਬ ਹੈ ਧਰਤੀ, ਪਾਲ ਦਾ ਮਤਲਬ ਇਸ ਦੀ ਪਾਲਣਾ ਕਰਨ ਵਾਲਾ। ਦਾਮੋਦਰ ਦੀਨ ਦਿਆਲ, ਕਹਿਣ ਲੱਗੇ ਦੀਨਾਂ ਦੇ ਉੱਤੇ ਦਇਆ ਕਰਨ ਵਾਲੇ ਹੇ ਦਿਆਲ ਜੀ। ਦੁੱਖ ਭੰਜਨ ਪੂਰਨ ਕਿਰਪਾਲ। ਸਤਿਗੁਰ ਪਾਤਸ਼ਾਹੀ ਜਿਵੇਂ ਇੱਕ ਦਾਮੋਦਰ ਸ਼ਬਦ ਆਇਆ, ਅਸਲ ਦੇ ਵਿੱਚ ਦਾਮੋਦਰ ਦਾ ਮਤਲਬ ਹੈ ਕਿ ਇਹਦਾ ਭਾਵ ਸਿੱਧਾ ਸਿੱਧਾ ਸ਼੍ਰੀ ਕ੍ਰਿਸ਼ਨ ਨਾਲ ਵੈਸੇ ਆਉਂਦਾ ਹੈ। ਇੱਕ ਰੱਸੀ ਬੰਨੀ ਹੋਵੇ ਜਿਸ ਦੇ ਉਦਰ ਪੇਟ ਦੁਆਲੇ ਕ੍ਰਿਸ਼ਨ ਜੀ, ਭਾਵ ਜਿਵੇਂ ਕ੍ਰਿਸ਼ਨ ਜੀ ਦੇ ਨਾ ਬਚਪਨ ਦੇ ਵਿੱਚ ਕਹਿੰਦੇ ਉਹ ਘਿਓ ਚੋਰੀ ਕਰਕੇ ਖਾਂਦਾ ਸੀ, ਤੇ ਉਸ ਦੀ ਮਾਤਾ ਨੇ ਕੀ ਕੀਤਾ ਵੀ ਉਸ ਨੂੰ ਇੱਕ ਰੁੱਖ ਨਾਲ ਬੰਨ੍ਹ ਦਿੱਤਾ, ਇੱਕ ਰੱਸੀ ਦੇ ਨਾਲ। ਚਲੋ ਉਹਨਾਂ ਦੀ ਲੀਲਾ, ਉਸ ਉਹਨਾਂ ਨੇ ਕਿਵੇਂ ਉਸ ਚੀਜ਼ ਨੂੰ, ਪਰਮਾਤਮਾ ਦੇ ਰੰਗ ਸਨ, ਉਹਨਾਂ ਦੇ ਵਿੱਚ ਵੀ ਸ਼ਕਤੀਆਂ ਸਨ, ਉਹਨਾਂ ਨੇ ਫਿਰ ਉਹਨਾਂ ਰੁੱਖਾਂ ਦਾ ਵੀ ਉਧਾਰ ਕਰਨਾ ਸੀ, ਉਹਨਾਂ ਨੇ ਰੁੱਖ ਵੀ ਉਹ ਉਸ ਵੇਲੇ ਇਹਨਾਂ ਦਾ ਨਾਮ ਦਾਮੋਦਰ ਪਿਆ।
ਅਸਲ ਦੇ ਵਿੱਚ ਦਾਮੋਦਰ ਸ਼ਬਦ ਦਾ ਜੇਕਰ ਆਪਾਂ ਸਮੂਹਿਕ ਅਰਥ ਲਈਏ ਤੇ ਇਹਦਾ ਭਾਵ ਹੈ ਉਹ ਪ੍ਰਮਾਤਮਾ ਅਕਾਲ ਪੁਰਖ ਆਪ। ਗੋਪਾਲ ਦਮੋਦਰ ਦੀਨ ਦਿਆਲ, ਦੀਨਾਂ ਤੇ ਦਇਆ ਕਰਨ ਵਾਲੇ ਗੋਪਾਲ ਜੀ। ਦੁੱਖ ਭੰਜਨ ਪੂਰਨ ਕਿਰਪਾਲ, ਕਹਿੰਦੇ ਦੁੱਖਾਂ ਦਾ ਨਾਸ਼ ਕਰਨ ਵਾਲਾ ਤੇ ਸਰਬ ਵਿੱਚ ਵਿਆਪਕ ਤੇ ਮਿਹਰ ਦਾ ਜੋ ਘਰ ਹੈ। ਦੁੱਖ ਭੰਜਨ, ਦੁੱਖ ਦੂਰ ਕਰਨਾ, ਪੂਰਨ ਕਿਰਪਾਲ, ਕਿਰਪਾ ਕਰਨ ਵਾਲੇ ਵਾਹਿਗੁਰੂ। ਸਿਮਰ ਸਿਮਰ ਨਾਮ ਬਾਰੰਬਾਰ, ਨਾਨਕ ਜੀ ਕਾ ਇਹ ਆਧਾਰ। ਕਹਿਣ ਲੱਗੇ ਕਿ ਮੁੜ ਮੁੜ ਕੇ ਉਸ ਪਰਮਾਤਮਾ ਦਾ ਨਾਮ ਯਾਦ ਕਰੀਏ। ਦੋ ਵਾਰੀ ਸਿਮਰ ਸ਼ਬਦ ਆਇਆ, ਇਹਦਾ ਭਾਵ ਹੈ ਕਿ ਬਾਰੰਬਾਰ, ਬਾਰੰਬਾਰ ਤਾਂ ਉਸ ਪਰਮਾਤਮਾ ਦੇ ਨਾਮ ਵਿੱਚ ਸਾਡੀ ਲੱਗੀ ਹੋਵੇ। ਉਸ ਦਾ ਨਾਮ ਮੁੜ ਮੁੜ ਕੇ ਯਾਦ ਕਰ, ਸਿਮਰ ਸਿਮਰ ਨਾਮ ਬਾਰੰਬਾਰ। ਤੇ ਅਖੀਰਲਾ ਬਚਨ ਹੈ ਨਾਨਕ ਜੀ ਕਾ ਇਹ ਆਧਾਰ। ਆਧਾਰ ਦਾ ਮਤਲਬ ਹੈ ਆਸਰਾ। ਕਹਿਣ ਲੱਗੇ ਜਿੰਦ ਦਾ ਆਸਰਾ ਕੇਵਲ ਤੇ ਕੇਵਲ ਇੱਕ ਨਾਮ ਹੈ, ਸਿਮਰਨ ਹੈ। ਜਿਸ ਦਿਨ ਉਸ ਦਾ ਸਿਮਰਨ ਅੰਦਰੋਂ ਨਿਕਲ ਗਿਆ, ਚਲਿਆ ਗਿਆ, ਚੇਤੇ ਰੱਖਣਾ ਇਹ ਜਿੰਦ, ਇਹ ਆਤਮਾ ਮੁਰਦਾ ਹੋ ਜਾਣੀ ਹੈ ਤੇ ਮੁਰਦਾ ਸਰੀਰ ਦੇ ਨਾਲ ਇਹ ਸੰਸਾਰ ਤੇ ਕੇਵਲ ਤੇ ਕੇਵਲ ਪਾਪ ਹੀ ਹੁੰਦੇ ਨੇ। ਮਨੁੱਖ ਕੋਈ ਧਰਮ ਦਾ ਕਰਮ ਕਰ ਨਹੀਂ ਸਕਦਾ। ਇਸ ਕਰਕੇ ਕੇਵਲ ਤੇ ਕੇਵਲ ਨਾਮ ਸਿਮਰਨ ਨਾਲ ਜੁੜ ਕੇ ਆਪਣੇ ਜੀਵਨ ਨੂੰ ਬਤੀਤ ਕਰਨਾ ਕਰੀਏ। ਸਤਿਗੁਰੂ ਜੀ।